ਬਾਬਾ ਜੀ, ਇੱਕ ਬੜੀ ਚਰਚਾ ਚ ਆ ਪਿਛਲੇ ਕਾਫੀ ਮਹੀਨਿਆਂ ਤੋਂ Grooming ਦਾ, ਜਿਹੜਾ ਕਿ ਸਿੱਖ ਕੁੜੀਆਂ ਨੂੰ ਖਾਸ ਕਰਕੇ K to K, Kaur to Khan ਬਣਾਇਆ ਜਾ ਰਿਹਾ, ਲੇਕਿਨ ਪੰਜਾਬ ਦੇ ਵਿੱਚ ਕੋਈ ਆਵਾਜ਼ ਇਹਦੇ ਬਾਰੇ ਨਹੀਂ ਸੁਣਾਈ ਦਿੱਤੀ ਗਈ।
ਹਾਂਜੀ,
ਇਹਦਾ ਕੀ ਕਾਰਨ ਮੰਨਦੇ ਹੋ ਔਰ ਕੀ ਹੋਣਾ ਚਾਹੀਦਾ ਤੁਹਾਡੇ ਮੁਤਾਬਕ?
ਕਿਉਂਕਿ ਕਾਰਨ ਕੀ ਹੈ, ਜਿਹੜੇ ਸਿੱਖਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਪੈਦਾ ਹੋਏ ਲੋਕ ਨੇ ਨਾ ਅੱਜ, ਮਾਫ ਕਰਨਾ ਮੇਰੇ ਸ਼ਬਦ ਕੌੜੇ ਨੇ, ਇਹ ਮੁਹੰਮਡਨਸ ਹੀ ਨੇ। ਇਹ ਇਹਨਾਂ ਕੋਲ ਬਾਣੇ ਤਾਂ ਹੈਗੇ ਨੇ, ਕਿਰਪਾਨਾਂ ਵੀ ਪਾਈਆਂ ਹੋਈਆਂ, ਬਾਣੀਆਂ ਵੀ ਪਾਈਆਂ ਪੜ੍ਹੀਆਂ ਨੇ, ਪਰ ਇਹਨਾਂ ਨੂੰ ਪਸੰਦ ਮੁਹੰਮਡਨਸ ਨੇ। ਜਿੰਨਾ ਇਸ ਸਮੇਂ ਹਲਾਲ ਪੰਜਾਬ 'ਚ ਖਾਇਆ ਜਾਂਦਾ, ਸਾਊਦੀ ਅਰਬ 'ਚ ਨਹੀਂ ਖਾਂਦੇ ਹੋਣੇ ਲੋਕ
ਪੰਜਾਬ ਦੇ ਵਿੱਚ।
ਜਿੰਨਾ ਹਲਾਲ ਪੰਜਾਬ 'ਚ ਖਾਇਆ ਜਾਂਦਾ।
ਨਹੀਂ, ਉਹ ਤਾਂ ਚਲੋ ਮੁਸਲਮਾਨ ਆਬਾਦੀ ਹੋਏਗੀ ਤਾਂ ਖਾ
ਨਾ ਨਾ, ਸਾ- ਸਿੱਖ ਖਾਂਦੇ ਨੇ।
ਨਹੀਂ ਬਾਬਾ ਜੀ, ਉਹ ਕਿਸ ਤਰ੍ਹਾਂ ਦਾਅਵਾ ਕਰ ਸਕਦੇ ਹੋ?
ਕਿੰਨੇ ਤੁਸੀਂ ਤੁਸੀਂ ਕਿਤੇ ਵੀ ਜਾ ਕੇ ਦੇਖ ਲਓ, ਐਸਾ ਪੰਜਾਬ ਦਾ ਕੋਈ ਸ਼ਹਿਰ ਨਹੀਂ ਜਿੱਥੇ ਚਿਕਨ ਬਿਰਿਆਨੀ ਵਾਲੇ ਬੜੇ ਬੜੇ ਇਹਨਾਂ ਦੇ ਮੁਹੰਮਡਨ ਦੇ ਪਤੀਲੇ ਨਾ ਪਏ ਹੋਣ।
ਹਾਂ, ਉਹਨਾਂ ਨੇ ਨਾਮ ਵੀ ਤੁਹਾਡੇ ਥੋੜਾ ਜਿਹਾ ਇਸ ਤਰ੍ਹਾਂ ਦਾ ਰੱਖੇ ਕਿ ਤੁਹਾਨੂੰ ਸਮਝ ਹੀ ਨਾ ਆਵੇ ਕਿ ਹਾਂ ਜੀ।
ਡਿਪਲੋਮੈਟਿਕ ਜਾਂ ਹਿਸਾਬ ਕਿਤਾਬ ਰੱਖਿਆ ਵਾ। ਦੂਜੇ ਪਾਸੇ ਜਿਹੜਾ ਲਗਭਗ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਾਕਿਸਤਾਨ ਦੇ ਵਿੱਚ ਸਿੱਖਾਂ ਦੀਆਂ ਕੁੜੀਆਂ ਵਿਆਹੀਆਂ ਗਈਆਂ। ਜੇ ਮੈਂ ਕਹਾਂ ਸਾਡੇ ਨਾਲ ਹੀ ਹਿਮਾਚਲ ਦੀਆਂ ਹਜ਼ਾਰਾਂ ਕੁੜੀਆਂ ਕਿੱਥੇ ਚਲੇ ਗਈਆਂ, ਕਿਹੜੀ ਧਰਤੀ ਖਾ ਗਈ ਉਹਨਾਂ ਨੂੰ, ਇਹਦੇ ਅੰਕੜੇ ਤੁਸੀਂ ਦੇਖੇ ਹੀ ਆ ਕਿ ਪੰਦਰਾਂ ਹਜ਼ਾਰ ਤੋਂ ਉੱਪਰ ਲੜਕੀਆਂ ਨੇ ਜਿਹੜੀਆਂ ਪਿਛਲੇ ਸਮੇਂ 'ਚ ਗਾਇਬ ਹੋ ਗਈਆਂ ਨੇ। ਉਹ ਸਾਰੀਆਂ ਲਵ ਜਹਾਦ ਦਾ ਹਿੱਸਾ ਚੜੀਆਂ ਨੇ, ਉਹਦੀ ਬਲੀ ਚੜ ਗਈਆਂ ਨੇ। ਲੇਕਿਨ ਅਕਾਲ ਤਖਤ ਤੇ ਬੈਕਾਬਜ ਗੜਗੱਜ ਵਰਗਿਆਂ ਨੂੰ ਜਾਂ ਹੋਰ ਜਿੰਨੇ ਮੰਨ ਲਓ ਜਥੇਦਾਰ ਨੇ, ਜਿਹੜੇ ਸਾਡੇ ਘੜੰਮ ਚੌਧਰੀ ਬੈਠੇ ਨੇ ਸਟੇਜਾਂ ਤੇ, ਉਹਨਾਂ ਲੋਕਾਂ ਨੂੰ ਮੁਹੰਮਡਨ ਦੇ ਅਗੇਂਸਟ ਇਸ ਆਵਾਜ਼ 'ਚ ਨਹੀਂ ਬੋਲਣਾ। ਉਹਨਾਂ ਨੇ ਬਸ ਗੱਲ ਫੜ ਲਈ, ਇਹਨੇ ਜੀ ਨੀਲਾ ਨਹੀਂ ਪਾਇਆ, ਇਹਨੇ ਪੀਲਾ ਕਾਹਤੇ ਪਾ ਲਿਆ, ਇਹਨਾਂ ਨੇ ਨਿਸ਼ਾਨ ਸਾਹਿਬ ਕਾਹਤੇ ਭਗਵਾ ਬਦਲਿਆ, ਇਹਨਾਂ ਦੀ ਕੇਸਰੀ, ਉਹਨਾਂ ਨੂੰ ਇਹ ਕੰਮ ਹੈ। ਲੇਕਿਨ ਜਿਹੜਾ ਪੈਸਾ ਜਿਹੜਾ ਲੱਗ ਰਿਹਾ ਬਾਹਰ ਤੋਂ, ਉਹ ਸਾਰੇ ਦਾ ਸਾਰਾ ਪੈਸਾ ਜਿਹੜਾ ਉਰੇ ਚਾਹੇ ਆਪਣੇ ਰੇਹੜੀਆਂ ਚੁਕਾਉਣੀਆਂ ਹੋਣ, ਚਾਹੇ ਯੂਪੀ ਬਿਹਾਰ ਦੇ ਲੋਕਾਂ ਨੂੰ ਮਾਰਨਾ ਹੋਵੇ, ਚਾਹੇ ਕਿਸੇ ਕੰਚਨ ਕੁਮਾਰੀ ਨੂੰ ਮਾਰ ਕੇ ਬੰਦਾ ਇਸਲਾਮਿਕ ਕੰਟਰੀ 'ਚ ਲੁਕਣਾ ਹੋਵੇ, ਜਾਂ ਤੁਸੀਂ ਇਹ ਕਹਿ ਸਕਦੇ ਆ ਕਿਸੇ ਮੰਦਰ ਨੂੰ ਨਿੰਦਣਾ ਹੋਵੇ, Hindu ਤਿਉਹਾਰਾਂ ਨੂੰ ਨਿੰਦਣਾ ਹੋਵੇ, ਇਹ ਸਾਰੀ ਦੀ ਸਾਰੀ ਜਿਹੜੀ ਪਿੱਛੇ ਫੰਡਿੰਗ ਜਿਹੜੀ ਆ I S I ਤੇ ਖਾਲਿਸਤਾਨ ਦੀ ਮੂਵਮੈਂਟ ਦੇ ਨਾਲ ਜੁੜੇ ਹੋਏ ਇੱਕੇ ਲੋਕਾਂ ਦੀ ਫੰਡਿੰਗ ਆ। ਤੇ ਉਹ ਕਿਉਂ ਬੋਲਣਗੇ? ਸਾਂਝਾ ਉਹਨਾਂ ਦਾ ਕੰਮ।
ਤੁਸੀਂ ਬੜਾ ਬੜਾ ਵੱਡਾ ਇਲਜ਼ਾਮ ਲਾ ਰਹੇ ਹੋ। ਕੋਈ ਵੀ ਜਥੇਦਾਰ ਜਿਹੜਾ ਚਾਹੇ ਮੌਜੂਦਾ ਨੇ ਚਾਹੇ ਬੀਤੇ ਸਮੇਂ ਦੇ ਨੇ, ਕਿ ਉਹ ਇਸ ਕਰਕੇ ਕਿ ਇਹਨਾਂ ਨੂੰ ਕੋਈ ਫੰਡਿੰਗ ਆ ਰਹੀ ਹੈ।
ਫਿਰ ਬੋਲਣ ਦਾ, ਚੁੱਪ ਰਹਿਣ ਦਾ ਕਾਰਨ ਕਿਆ? ਕੋਈ ਸਾਡੀ ਧੀ ਨੂੰ ਲੈ ਜਾਵੇ, ਆਪਾਂ ਦੋਨੇ ਇੱਕ ਆਮ ਅਸੀਂ ਇਸ ਸੰਸਾਰ ਦੇ ਰਹਿਣ ਵਾਲੇ ਇਨਸਾਨ ਆ, ਸਾਡੀ ਧੀ ਨਾਲ ਕੋਈ ਹਮਕੋ ਤੁਮਕੋ ਕਰੇ, ਅਸੀਂ ਚੁੱਪ ਰਹਿ ਜੂਗੇ? ਇਹ ਕਿਉਂ ਚੁੱਪ ਨੇ? ਕਾਰਨ ਕੀ ਆ? ਇਹ ਦੇਖੋ, ਕਾਰਨ ਕਿ ਗੁਰਦੁਆਰਿਆਂ ਦੀ ਜਿਹੜੀ ਪ੍ਰਾਪਰਟੀ ਆ, ਉਹਦੇ ਚੋਂ ਮਸਜਿਦ ਬਣ ਸਕਦੀ ਆ।
ਜੀ।
ਬਣੀਆਂ ਨੇ ਕਈ, ਜਿੱਥੇ ਮਹਾਰਾਜ ਦੇ ਇੱਕ ਸੋਸ਼ਲ ਮੀਡੀਆ ਵੀਡੀਓ ਬੜੀ ਵਾਇਰਲ ਹੋਈ, ਮੈਂ ਦੇਖੀ ਕਿ ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਨਮਾਜ਼ ਹੋ ਰਹੀ ਆ।
ਜੀ ਜੀ।
ਕਿਆ ਗੱਲ, ਅੰਦਰ ਜਾ ਕੇ ਜੇ ਕੋਈ ਰਾਮ ਰਾਮ ਕਹਿ ਦੇਵੇ, ਜੇ ਕੋਈ ਸੀਤਾ ਰਾਮ ਕਹਿ ਦੇਵੇ, ਜੈ ਮਾਤਾ ਦੀ ਕਹਿ ਦੇਵੇ, ਉਹਨੇ ਕੋਈ ਬੰਬ ਤਾਂ ਨਹੀਂ ਸੁੱਟਿਆ ਹੈਗਾ, ਰੱਬ ਦਾ ਹੀ ਨਾਮ ਲਿਆ।
ਜੀ ਜੀ।
ਉੱਥੇ ਤੇ ਉਹ ਵਿਵਾਦ ਬਣ ਜਾਣਾ, ਨਮਾਜ਼ ਪਸੰਦ ਹੋ ਜਾਣੀ। ਕਿੰਨੇ ਐਸੇ ਜਿਹੜੇ ਨੇ ਲੋਕ ਨੇਤਾ ਨੇ, ਸਿੱਖ ਨੇਤਾ ਨੇ, ਜਿਹੜੇ ਨਮਾਜ਼ ਕਰਦੇ ਰਹੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੈ। ਕਿੰਨੇ ਘੁੰਗਰੂ ਪਾ ਕੇ ਅੱਜ ਮਸਜਿਦਾਂ ਬਣਾ ਕੇ, ਜਾਂ ਤੁਸੀਂ ਇਹ ਕਹਿ ਸਕਦੇ ਆ ਫਕੀਰੀ ਦਾ ਇੱਕ ਟੈਗ ਲਗਾ ਕੇ, ਉਹ Grooming ਹੀ ਕਰਤੀ ਉਹਨਾਂ ਨੇ ਵੀ ਇੱਕ ਤਰ੍ਹਾਂ ਦੀ ਸਾਡੀ।
ਜੀ।
ਜਿਹੜੇ ਮੈਂ ਪੰਜਾਬੀ ਕਹਾਂ, ਜੱਟਾਂ ਦੇ ਮੁੰਡੇ ਨੇ ਘੁੰਗਰੂ ਪਾ ਕੇ ਪੀਰਾਂ ਦੀਆਂ ਦੁਕਾਨਾਂ ਖੋਲੀ ਬੈਠੇ ਨੇ, ਉਹ ਵੀ ਉੱਥੇ ਇਹਨਾਂ ਦਾ ਕੋਈ ਰੋਲ ਨਹੀਂ ਹੈ।
ਜੀ।
ਸਿਰਫ ਇਹ ਜਿਹੜੇ ਲੋਕ ਨੇ, ਇਹ ਸਿਰਫ ਦੇਸ਼ ਨੂੰ ਖਤਮ ਕਰਨ ਵਾਸਤੇ ਇੱਕ ਵੱਡਾ ਖਤਰਾ ਪੰਜਾਬ ਵਾਸਤੇ। ਜਿਹੜਾ ਇਹ ਜਿਹੜੇ ਧਰਨੇ ਨੇ ਨਾ ਜਿਹੜੇ, ਜਾਂ ਇਹ ਕਦੇ ਬੰਦੀ ਸਿੰਘਾਂ ਦੇ ਨਾਮ ਤੇ ਲਾ ਲਿਆ, ਕਦੇ ਕਿਸਾਨੀ ਦੇ ਨਾਮ ਤੇ ਲਾ ਲਿਆ, ਜਿਹੜਾ ਆਮ ਨਿਊਟਰਲ ਬੰਦਾ ਉਹ ਤਾਂ ਆਪਣੇ ਘਰ ਬੈਠਣਾ ਚਾਹੁੰਦਾ ਹੈ, ਉਹ ਬੰਦਾ ਆਪਣੇ ਪਰਿਵਾਰ ਨੂੰ ਪਾਲਣਾ ਚਾਹੁੰਦਾ ਹੈ, ਉਹ ਇਹਨਾਂ ਚੱਕਰਾਂ 'ਚ ਨਹੀਂ ਆਉਣਾ ਚਾਹੁੰਦਾ। ਪਰ ਇਹ ਬਹੁਤ ਗਿਣਤੀ 'ਚ ਇੰਨਾ ਫੰਡਿੰਗ ਇਹਨਾਂ ਨੂੰ ਵਧੀਆ ਹੁੰਦੀ ਆ ਕਿ ਸਰਵਾਈਵ ਕਰ ਰਹੇ ਨੇ ਉਹਦੇ 'ਚ।